ਪ੍ਰਧਾਨਗੀ ਮੰਡਲ ਤੇ ਸਾਹਮਣੇ ਸਜੇ ਸਾਰੇ ਵਿਦਵਾਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਾਉਣ ਦੀ ਗੱਲ ਹੋ ਰਹੀ ਹੈ, ਪਰ ਜਦੋਂ ਬਾਹਰ ਕਾਲੀ ਘਟਾ ਬਰਸ ਰਹੀ ਹੋਵੇ ਤੇ ਦਿਲ ਕਰਦਾ ਹੈ ਕੋਈ ਪਿਆਰਾ ਪਿਆਰ ਕਰਨ ਵਾਲਾ ਕੋਲ ਬੈਠੇ ਕੋਈ ਪਿਆਰ ਦੀਆਂ ਗੱਲਾਂ ਕਰੇ। ਪਰ ਜਦੋਂ ਕੋਈ ਪਰਾਂ ਪਰਾਂ ਹੋ ਕੇ ਲੰਘ ਜਾਵੇ ਤਾਂ ਫਿਰ ਉਸ ਵੇਲੇ ਕੁਛ ਮਨ ਨੇ ਇਹ ਗੱਲਾਂ ਲਿਖੀਆਂ ਨੇ, ਪੇਸ਼ ਕਰ ਰਿਹਾ। ਪਰੇ ਪਰੇ ਹੋ ਕੇ ਲੰਘ ਜਾਂਦੇ ਹੋ, ਉਂਜ ਝੂਠੀ ਮੂਠੀ ਖੰਘ ਜਾਂਦੇ ਹੋ। ਪਰੇ ਪਰੇ ਹੋ ਕੇ ਲੰਘ ਜਾਂਦੇ ਹੋ, ਉਂਜ ਝੂਠੀ ਮੂਠੀ ਖੰਘ ਜਾਂਦੇ ਹੋ। ਅੱਖੀਆਂ ਸਭ ਦੇ ਜਾਣ ਸੁਨੇਹੇ, ਉਂਜ ਮੂੰਹੋਂ ਕਹਿਣੋਂ ਸੰਗ ਜਾਂਦੇ ਹੋ। ਪਰੇ ਪਰੇ ਹੋ ਕੇ ਲੰਘ ਜਾਂਦੇ ਹੋ, ਉਂਜ ਝੂਠੀ ਮੂਠੀ ਖੰਘ ਜਾਂਦੇ ਹੋ। ਅੱਖੀਆਂ ਸਭ ਦੇ ਜਾਣ ਸੁਨੇਹੇ, ਉਂਜ ਮੂੰਹੋਂ ਕਹਿਣੋਂ ਸੰਗ ਜਾਂਦੇ ਹੋ। ਆਨੇ ਬਹਾਨੇ ਆਉਣਾ ਜਾਣਾ, ਬਿਨ ਬੋਲਿਆਂ ਤੋਂ ਸਭ ਕਹਿ ਜਾਣਾ। ਆਨੇ ਬਹਾਨੇ ਆਉਣਾ ਜਾਣਾ, ਬਿਨ ਬੋਲਿਆਂ ਤੋਂ ਸਭ ਕਹਿ ਜਾਣਾ। ਪਿਆਰ ਦਾ ਕਿਵੇਂ ਬੁਣਨਾ ਤਾਣਾ, ਫੁਰਸਤ ਕੱਢ ਕੇ ਸਾਨੂੰ ਸਮਝਾਣਾ। ਮਿੱਠਾ ਜ਼ਹਿਰ ਹੈ ਚੜ੍ਹਿਆ ਰਹਿੰਦਾ, ਆਉਂਦੇ ਜਾਂਦੇ ਡੰਗ ਜਾਂਦੇ ਹੋ। ਮਿੱਠਾ ਜ਼ਹਿਰ ਹੈ ਚੜ੍ਹਿਆ ਰਹਿੰਦਾ, ਆਉਂਦੇ ਜਾਂਦੇ ਡੰਗ ਜਾਂਦੇ ਹੋ। ਅੱਖੀਆਂ ਸਭ ਦੇ ਜਾਣ ਸੁਨੇਹੇ, ਉਂਜ ਮੂੰਹੋਂ ਕਹਿਣੋਂ ਸੰਗ ਜਾਂਦੇ ਹੋ। ਸੰਦਲੀ ਅਹਿਸਾਸਾਂ ਦੇ ਸਦਕੇ, ਸੰਦਲੀ ਅਹਿਸਾਸਾਂ ਦੇ ਸਦਕੇ, ਨਿਸਰੇ ਅਰਮਾਨਾਂ ਦੇ ਸਦਕੇ, ਕੋਮਲ ਅਹਿਸਾਸਾਂ ਦੇ ਸਦਕੇ, ਬੇਰੰਗੀ ਸਾਡੀ ਰੂਹ ਦੀ ਕੈਨਵਸ ਪਿਆਰ ਦੇ ਰੰਗ ਵਿੱਚ ਰੰਗ ਜਾਂਦੇ ਹੋ। ਅੱਖੀਆਂ ਸਭ ਦੇ ਜਾਣ ਸੁਨੇਹੇ, ਉਂਜ ਮੂੰਹੋਂ ਕਹਿਣੋਂ ਸੰਗ ਜਾਂਦੇ ਹੋ। ਮਿੱਠਾ ਇੱਕ ਤੂਫਾਨ ਜਿਹਾ ਹੈ, ਮਿੱਠਾ ਇੱਕ ਤੂਫਾਨ ਜਿਹਾ ਹੈ, ਕਾਦਰ ਦਾ ਫੁਰਮਾਨ ਜਿਹਾ ਹੈ, ਜਜ਼ਬਾ ਇੱਕ ਜੁਆਨ ਜਿਹਾ ਹੈ, ਮਹਿਰਮ ਉਹ ਭਗਵਾਨ ਜਿਹਾ ਹੈ। ਮਾਰ ਕੇ ਕੰਕਰ ਇਸ਼ਕੇ ਵਾਲੇ, ਸਾਡਾ ਸੱਤ ਘਰ ਭੰਗ ਜਾਂਦੇ ਹੋ।
ਅੱਖੀਆਂ ਸਭੋ ਦੇ ਜਾਣ ਸੁਨੇਹੇ, ਉਂਜ ਮੂੰਹੋਂ ਕਹਿਣੋਂ ਸੰਗ ਜਾਂਦੇ ਹੋ। ਪਰੇ ਪਰੇ ਹੋ ਕੇ ਲੰਘ ਜਾਂਦੇ ਹੋ, ਉਂਜ ਝੂਠੀ ਮੂਠੀ ਖੰਘ ਜਾਂਦੇ ਹੋ। ਅੱਖੀਆਂ ਸਭ ਦੇ ਜਾਣ ਸੁਨੇਹੇ, ਮੂੰਹੋਂ ਕਹਿਣੋਂ। ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਜੀ।
ਪਰੇ।